ਤੇ ਦੋਸਤੋ, ਗੱਲਬਾਤ ਕਰਾਂਗੇ ਅੱਜ ਆਪਾਂ ਪੱਠਾਂ ਦੀ ਕ੍ਰੋਸਿੰਗ ਬਾਰੇ। ਤਾਂ ਜਿੰਨੇ ਵੀ ਵੀਰ ਆ ਆਪਣੇ ਲਾਈਵ ਨਾਲ ਜੁੜਦੇ ਆ, ਤਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੋਸਤੋ, ਤਕਰੀਬਨ ਅੱਜ ਅਠਾਰਾਂ ਸਤੰਬਰ ਹੋ ਚੁੱਕਿਆ ਤੇ ਸੁਬਾਹ ਦੇ ਸਾਢੇ ਦਸ ਵੱਜ ਚੁੱਕੇ ਆ ਤੇ ਇਸ ਟਾਈਮ ਆਪਾਂ ਲਾਈਵ ਹੋਏ ਆ। ਤੇ ਜਿੰਨੇ ਵੀ ਵੀਰ ਆਪਣੇ ਚੈਨਲ ਤੇ ਵੀਡੀਓ ਦੇਖਣ ਆਉਂਦੇ ਆ, ਤਾਂ ਸਾਰਿਆਂ ਨੂੰ ਆਪਾਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੋ ਵੀ ਵੀਰ ਬੱਕਰੀ ਪਾਲਣ ਦਾ ਕੰਮ ਕਰਦੇ ਆ ਜਾਂ ਕਰਨਾ ਚਾਹੁੰਦੇ ਆ ਜਾਂ ਕੋਈ ਜਾਣਕਾਰੀ ਲੈਣੀ ਆ, ਤੁਸੀਂ ਇੱਕ ਬੱਕਰੀ ਰੱਖਦੇ ਹੋ, ਦੋ ਬੱਕਰੀਆਂ ਰੱਖਦੇ ਹੋ ਜਾਂ ਵੱਧ ਬੱਕਰੀਆਂ ਰੱਖਦੇ ਹੋ, ਤਾਂ ਉਹ ਜ਼ਰੂਰ ਜ਼ਰੂਰ ਮੇਰਾ ਵੀਰ ਆਪਣੇ ਚੈਨਲ ਨਾਲ ਜੁੜੋ। ਤੇ ਗੱਲਬਾਤ ਕਰਾਂਗੇ ਦੋਸਤੋ ਅੱਜ ਆਪਾਂ ਪੱਠਾਂ ਦੀ ਕ੍ਰੋਸਿੰਗ ਬਾਰੇ ਵੀ ਕਦੋਂ ਲਵਾਉਣੀਆਂ ਚਾਹੀਦੀਆਂ ਤੇ ਕਦੋਂ ਨਹੀਂ ਲਵਾਉਣੀਆਂ ਚਾਹੀਦੀਆਂ। ਸਿੱਧੂ ਗੋਟ ਫਾਰਮ ਹਾਊਸ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਉਹਦੇ ਬਾਰੇ ਗੱਲਬਾਤ ਕਰਾਂਗੇ ਦੋਸਤੋ। ਜਿਵੇਂ ਅੱਜ ਤੁਹਾਨੂੰ ਮੈਂ ਦਿਖਾਉਣਾ ਹੈਗਾ ਵੀ ਪੱਠਾਂ ਕਿਉਂ ਕ੍ਰੋਸ ਕਰਾਉਣੀਆਂ ਚਾਹੀਦੀਆਂ। ਹਾਂਜੀ ਬਾਈ ਜੀ, ਸਮਾਂ ਘੱਟ ਮਿਲਦਾ, ਕੰਮਾਂ ਕਾਰਾਂ 'ਚ ਬਿਜੀ ਹੁੰਦੇ ਇਸ ਕਰਕੇ, ਤੇ ਇੱਕ ਗਰਮੀ ਬਹੁਤ ਸੀਗੀ, ਖੜਨਾ ਔਖਾ ਹੋ ਜਾਂਦਾ ਜਾਨਵਰਾਂ ਦੇ ਵਿੱਚ, ਤੇ ਇਸ ਲਈ ਸਮਾਂ ਘੱਟ ਲੱਗਦਾ ਸੀਗਾ। ਤੇ ਦੋਸਤੋ, ਗੱਲਬਾਤ ਦਾ ਵਿਸ਼ਾ ਆਪਣਾ ਜੋ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਮੈਂ, ਪੱਠਾਂ ਕਦੋਂ ਕ੍ਰੋਸ ਕਰਾਉਣੀਆਂ ਚਾਹੀਦੀਆਂ ਤੇ ਕੀ ਕੀ ਨਿਸ਼ਾਨੀਆਂ ਹੋਣੀਆਂ ਚਾਹੀਦੀਆਂ ਉਹਦੀਆਂ ਵੀ ਆਪਣੀ ਪੱਠ ਕ੍ਰੋਸਿੰਗ ਲਈ ਤਿਆਰ ਹੈਗੀ ਆ ਜਾਂ ਨਹੀਂ ਹੈਗੀ, ਠੀਕ ਆ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਾਂ ਦੱਸਣਾ ਚਾਹੁੰਦੇ ਹਾਂ ਦੋਸਤਾਂ ਨੂੰ ਵੀ ਪਹਿਲਾਂ ਉਹਦਾ ਤੁਸੀਂ ਬਾਡੀ ਸਟਰਕਚਰ ਦੇਖੋ। ਹੁਣ ਕਈ ਵੀਰ ਕਹਿੰਦੇ ਦੋ ਦੰਦ ਤੇ ਲਵਾ ਦਿਓ, ਕੋਈ ਕਹਿੰਦਾ ਚਾਰ ਤੇ ਲਵਾ ਦਿਓ, ਕੋਈ ਕਹਿੰਦਾ ਛੇ ਤੇ ਲਵਾਓ, ਠੀਕ ਆ। ਉਹ ਆਪੋ ਆਪ ਦਾ ਮੰਨ ਲਓ ਜਾਨਵਰ ਦਾ ਕੰਡੀਸ਼ਨ ਦੇਖਣੀ ਪੈਂਦੀ ਆ, ਠੀਕ ਆ। ਤਾਂ ਉਹਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ ਨੋਟ ਕਰਨ ਵਾਲੀਆਂ, ਤਾਂ ਉਹਨਾਂ ਬਾਰੇ ਆਪਾਂ ਤੁਹਾਨੂੰ ਬਰੀਕੀ ਨਾਲ ਦੱਸਾਂਗੇ, ਠੀਕ ਆ। ਜਿਵੇਂ ਹੁਣ ਆਪਣੀ ਇਹ ਪੱਠ ਆ ਦੋ ਦੰਦ, ਇਹਦੀ ਹਾਈਟ ਹੈਗੀ ਅਠੱਤੀ ਇੰਚ, ਠੀਕ ਆ। ਜਿਹਨੂੰ ਆਪਾਂ ਰੋਕਾਂਗੇ, ਹਜੇ ਨਹੀਂ ਕ੍ਰੋਸ ਕਰਾਉਂਦੇ, ਤਾਂ ਇਹਨੇ ਹਾਈਟ ਹੋਰ ਕਰ ਦੇਣੀ ਹੈ, ਠੀਕ ਆ। ਹਾਈਟ ਹੋਰ ਕਰੂਗੀ ਤਾਂ ਉਹ ਜਿਹਾ ਰੇਟ ਵੱਧ ਜਾਣਾ, ਠੀਕ ਆ। ਕੁਆਲਿਟੀ ਚੰਗੀ ਆ, ਜੇ ਕੁਆਲਿਟੀ ਚੰਗੀ ਆ ਤਾਂ ਖਲਿਆਰੋ ਪੱਠ ਨੂੰ ਦੋ ਦੰਦ ਤੋਂ ਬਾਅਦ ਚਾਰ ਦੰਦ ਜਾਂ ਛੇ ਦੰਦ ਤੱਕ, ਤੇ ਨਹੀਂ ਉਹਨੂੰ ਦੋ ਦੰਦ ਤੇ ਲਵਾ ਦਿਓ ਜੇ ਤੁਹਾਡੀ ਪੱਠ ਠੀਕ ਠਾਕ ਹੈ, ਕਿਉਂਕਿ ਆਪਾਂ ਇਹ ਤੋਂ ਸੂਏ ਲੈਣੇ ਆ, ਬੱਚੇ ਲੈਣੇ ਆ, ਆਪਾਂ ਕਮਾਈ ਲੈਣੀ ਆ, ਠੀਕ ਆ। ਤਾਂ ਇਹ ਚੀਜ਼ਾਂ ਕਾਫੀ ਹੋ ਜਾਂਦੀਆਂ ਦੇਖਣ ਵਾਲੀਆਂ, ਠੀਕ ਆ। ਤੇ ਦੂਸਰੀ ਚੀਜ਼ ਆ ਜਾਂਦੀ ਆ ਇਹਦੇ ਵਿੱਚ ਕੱਦ ਕਾਠ, ਬੇਲ, ਲੈਂਥ, ਠੀਕ ਆ, ਸਾਰਾ ਕੁਝ ਹੀ ਆ ਜਾਂਦਾ ਵੀ ਤੁਹਾਡਾ ਜਾਨਵਰ ਹੀਟ ਦੇ ਕਾਬਲ ਹੈਗਾ ਜਾਂ ਹੀਟ ਮੰਨ ਲਓ ਵੀ ਐਡਜਸਟ ਕਰੂਗਾ ਕਿ ਨਹੀਂ ਕਰੂਗਾ, ਠੀਕ ਆ। ਹੁਣ ਪੱਠਾਂ ਤੁਹਾਨੂੰ ਮੈਂ ਦਿਖਾਉਣਾ, ਇਹ ਦੋ ਦੰਦ ਖੜੀ ਆਪਣੀ ਅਠੱਤੀ ਇੰਚ ਪਲੱਸ ਆ। ਇੱਕ ਪੱਠ ਆਪਣੀ ਆ ਚਿੱਟੀ ਖੜੀ ਆ, ਠੀਕ ਆ। ਇਹਦੀ ਤਕਰੀਬਨ ਪੈਂਤੀ ਇੰਚ ਪਲੱਸ ਹਾਈਟ ਆ, ਸਾਢੇ ਪੈਂਤੀ ਹੋਵੇ, ਛੱਤੀ ਹੋ ਸਕਦੀ ਆ, ਵੀ ਆਪਾਂ ਹੁਣ ਮਿਣੀ ਨਹੀਂ, ਕਾਫੀ ਦਿਨ ਹੋ ਗਏ। ਤੇ ਇੱਕ ਆਪਣੀ ਪੱਠ ਇਹ ਖੜੀ ਆ, ਇਹ ਹੈਗੀ ਹਜੇ ਗਿਆਰਾਂ ਸਾਢੇ ਗਿਆਰਾਂ ਮਹੀਨਿਆਂ ਦੀ ਤੇ ਤਕਰੀਬਨ ਚੌਂਤੀ ਸਾਢੇ ਚੌਂਤੀ ਇੰਚ ਇਹਦੀ ਹਾਈਟ ਆ। ਹੋ ਸਕਦਾ ਥੋੜ੍ਹੀ ਘਣੀ ਵੱਧ ਹੋਵੇ, ਬਸ ਆਈਡੀਆ ਚੌਂਤੀ ਕੁ ਦਾ ਲਾਇਆ ਆਪਾਂ ਅੱਖ ਦੇ ਅੰਦਾਜ਼ੇ ਹਿਸਾਬ ਨਾਲ, ਠੀਕ ਆ, ਵੀ ਜਿੰਨੇ ਕੁ ਆਪਾਂ ਨੂੰ ਲੱਗਦੀ ਆ ਵੀ ਇੰਨੀ ਕੁ ਹੋਊਗੀ ਇਹ।
ਤੇ ਇੱਕ ਪੱਠ ਆਪਣੀ ਇਹ ਪਹਿਲੀ ਸਾਈਡ ਖੜੀ ਆ, ਇਹ ਹੈਗੀ ਸੈਂਤੀ ਪਲੱਸ, ਇਹਨੇ ਦੰਦ ਚਾਰ ਦੇ ਵੀ ਲਾ ਲਏ, ਠੀਕ ਆ। ਇਹ ਪੱਠ ਇਹਨਾਂ ਨਾਲੋਂ ਮਹੀਨਾ ਡੇਢ ਮਹੀਨਾ ਉਹ ਕਾਲੀ ਪੱਠ ਨਾਲੋਂ ਵੱਡੀ ਆ, ਉਹਦੇ ਨਾਲੋਂ ਦੋ ਮਹੀਨੇ। ਆਹ ਪੱਠ ਜਿਹੜੀ ਆਹ ਖੜੀ ਆ, ਤਾਂ ਇਹਦਾ ਬੋਡੀ ਸਟਰਕਚਰ ਹੋਰ ਟਾਈਪ ਦਾ, ਉਹਦਾ ਬੋਡੀ ਸਟਰਕਚਰ ਹੋਰ ਟਾਈਪ ਦਾ, ਠੀਕ ਆ। ਤਾਂ ਲਵਾਉਣੀਆਂ ਕਿਉਂ ਚਾਹੀਦੀਆਂ ਜਾਂ ਕਿਉਂ ਨਹੀਂ ਲਵਾਉਣੀਆਂ ਚਾਹੀਦੀਆਂ, ਹੁਣ ਉਹਦੇ ਬਾਰੇ ਗੱਲ ਕਰਾਂਗੇ। ਤਾਂ ਲਵਾਉਣ ਦਾ ਮਕਸਦ ਤਾਂ ਇਹ ਹੁੰਦਾ ਦੋਸਤੋ, ਜੇ ਦੋ ਦੰਦ ਤੇ ਤੁਹਾਡੀਆਂ ਪੱਠਾਂ, ਜਿਵੇਂ ਹੁਣ ਉਹ ਚਿੱਟੀ ਪੱਠ ਫਿਰਦੀ ਆ ਆਪਣੀ, ਵਧੀਆ ਪੂਰੀ ਨਰੋਈ ਪੱਠ ਹੈ, ਠੀਕ ਆ। ਤਾਂ ਵਧੀਆ ਪੇਟਾ ਪੂਟਾ ਭਾਰੀ ਆ ਇਹਦਾ, ਠੀਕ ਆ, ਦੇਖ ਸਕਦੇ ਹੋ ਤੁਸੀਂ ਬੋਡੀ ਸਟਰਕਚਰ ਵਧੀਆ ਇਹਦਾ, ਕਹਿਣ ਦਾ ਭਾਵ। ਤਾਂ ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਆ, ਤਾਂ ਆਪਾਂ ਇਹਨੂੰ ਕ੍ਰਾਸ ਕਰਾ ਸਕਦੇ ਹਾਂ, ਕ੍ਰਾਸ ਕਰਾ ਸਕਦੇ ਹਾਂ ਕਿ ਆਪਾਂ ਇਹਨੂੰ ਕ੍ਰਾਸ ਕਰਾਤੀ, ਠੀਕ ਆ। ਤਾਂ ਇਹਦੇ ਵਿੱਚ ਹੁਣ ਕਈ ਵੀਰ ਕਹਿਣਗੇ ਚਾਰ ਦੰਦ ਤੇ ਕਰਾਉਣੀ ਸੀ, ਛੇ ਤੇ ਕਰਾਉਣੀ ਸੀਗੀ, ਤਾਂ ਉਹਦੇ ਪਿੱਛੇ ਕਾਰਨ ਕੀ ਆ ਵੀ ਆਪਾਂ ਕਿਉਂ ਕਰਵਾਈ ਆ? ਕਿਉਂਕਿ ਵੀਰੇ ਆਪਾਂ ਮੰਨ ਲਓ ਵੀ ਕਮਾਈ ਲੈਣੀ ਆ, ਬਰੀਡ ਲੈਣੀ ਆ ਆਪਾਂ। ਹੁਣ ਇਹਨੂੰ ਦੋ ਦੰਦ ਤੇ ਆਪਾਂ ਕ੍ਰਾਸ ਕਰਾਤੀ, ਜਦੋਂ ਨੂੰ ਇਹ ਚਾਰ ਦੰਦ ਜਾਊਗੀ, ਵੈਸੇ ਦੋ ਦੰਦ ਹੋਈ ਨੂੰ ਇਹਨੂੰ ਕਾਫੀ ਟਾਈਮ ਹੋ ਗਿਆ, ਕਈ ਮਹੀਨੇ ਹੋ ਗਏ, ਦੋ ਤਿੰਨ ਮਹੀਨੇ ਹੋ ਗਏ। ਤੇ ਉਦੋਂ ਬਾਅਦ ਇਹਨੇ ਚਾਰ ਦੰਦ ਤੇ ਜਾ ਕੇ ਸੂ ਪੈਣਾ, ਠੀਕ ਆ। ਆਪਾਂ ਇੱਕ ਸੂਆ ਲੈ ਲਿਆ ਚਾਰ ਦੰਦ ਤੇ ਤੋਂ, ਹੁਣ ਕਿੱਥੇ ਆਪਾਂ ਇਹਨੂੰ ਛੇ ਦੰਦ ਤੇ ਕ੍ਰਾਸ ਕਰਾਉਂਦੇ, ਉਹਦੇ ਨੂੰ ਤਾਂ ਇਹ ਦੂਰੀ ਵਾਰ ਸੂਣ ਵਾਲੀ ਹੋ ਜਾਊਗੀ। ਆਪਾਂ ਦੋ ਸੂਏ ਲੈ ਲਏ, ਦੋ ਸੂਇਆਂ ਦੀ ਕਮਾਈ ਲੈ ਲਈ ਆਪਾਂ, ਠੀਕ ਹੈ। ਇਹ ਤੋਂ ਕਿੱਥੇ ਹੁਣ ਆਪਾਂ ਇਹਨੂੰ ਛੇ ਦੰਦ ਤੇ ਜਾਂ ਅੱਠ ਦੰਦ ਤੇ ਜਾ ਕੇ ਲਵਾਵਾਂਗੇ, ਫਿਰ ਕਦੋਂ ਸੂਗੀ? ਉਦੋਂ ਨੂੰ ਆਪਾਂ ਤਿੰਨ ਸੂਏ ਲੈ ਲਾਂਗੇ। ਹੁਣ ਜੇ ਤਿੰਨ ਸੂਇਆਂ ਚੋਂ ਘੱਟੋ ਘੱਟ ਆਪਾਂ ਛੇ ਬੱਚੇ ਵੀ ਲੈਂਦੇ ਹਾਂ, ਤਾਂ ਦਸ ਹਜ਼ਾਰ ਦਾ ਇੱਕ ਬੱਚਾ ਲਾ ਕੇ ਸੱਠ ਹਜ਼ਾਰ ਦੇ ਬੱਚੇ ਲੈ ਗਏ ਆਪਾਂ ਇਹ ਤੋਂ। ਕਿੱਥੇ ਹੁਣ ਆਪਾਂ ਜਾ ਕੇ ਛੇ ਦੰਦ ਤੇ ਜਾਂ ਅੱਠ ਦੰਦ ਤੇ ਜਾ ਕੇ ਕ੍ਰਾਸ ਕਰਾਵਾਂਗੇ, ਫਿਰ ਕਦੋਂ ਆਪਾਂ ਨੂੰ ਕਮਾਈ ਦੇਊ, ਕਿੰਨਾ ਵੇਟ ਕਰਾਂਗੇ, ਕਿੰਨਾ ਖਵਾਵਾਂ ਪਿਆਵਾਂਗੇ। ਉਦੋਂ ਨੂੰ ਇਹਦੇ ਵਿੱਚ ਸੌ ਦਿੱਕਤਾਂ ਪੈ ਸਕਦੇ ਹਾਂ, ਹੋ ਸਕਦਾ ਵੀ ਇਹ ਗੱਭਣੀ ਨਾ ਹੋਵੇ, ਹੋ ਸਕਦਾ ਇਹ ਫਰਾਕ ਹੋ ਜੇ, ਠੀਕ ਆ। ਤਾਂ ਕੋਈ ਵੀ ਚੀਜ਼ ਦਾ ਸਮਾਂ ਪੀਰੀਅਡ ਹੁੰਦਾ, ਠੀਕ ਆ, ਤੇ ਕੁਛ ਰਿਸਕ ਲੈਣੇ ਪੈਂਦੇ ਆ, ਕੁਛ ਰਿਸਕ ਲਵਾਂਗੇ ਵੀ ਆਪਾਂ, ਪਰ ਹਜੇ ਆਪਣਾ ਨਵਾਂ ਕੰਮ ਆ, ਆਪਾਂ ਇਹ ਨਹੀਂ ਕਹਿ ਸਕਦੇ ਵੀ ਮੈਂ ਬਾਹਲਾ ਐਕਸਪਰਟ ਆ ਜਾਂ ਸਾਡਾ ਪੀੜ੍ਹੀਆਂ ਦਾ ਕੰਮ ਆ। ਮੈਂ ਪੰਜ ਚਾਰ ਸਾਲ ਦਾ ਇਸ ਕੰਮ ਦੇ ਵਿੱਚ ਹੈਗਾ, ਪਰ ਮੈਂ ਹਜੇ ਰਿਸਕ ਨਹੀਂ ਲੈਂਦਾ। ਮੈਂ ਰਿਸਕ ਲਊਂਗਾ ਅਗਲੇ ਸੂਏ 'ਚ। ਜਿਹੜੀਆਂ ਹੁਣ ਪੱਠਾਂ ਆਉਣੀਆਂ ਆਪਣੇ ਕੋਲੇ, ਉਹਨਾਂ ਨੂੰ ਛੇ ਦੰਦ ਤੱਕ, ਅੱਠ ਦੰਦ ਤੱਕ ਵੀ ਖਿਲਾਰ ਕੇ ਦੇਖਾਂਗੇ, ਠੀਕ ਆ। ਰਿਸਕ ਲਵਾਂਗੇ ਉੱਥੇ, ਰਿਸਕ ਲੈਣ ਹੁੰਦਾ ਜਾਨਵਰ ਨੂੰ ਖਿਲਾਰਨਾ, ਠੀਕ ਆ। ਤਾਂ ਇਹ ਚੀਜ਼ਾਂ ਹੋ ਜਾਂਦੀਆਂ, ਠੀਕ ਆ। ਤੇ ਦੂਸਰਾ ਹਾਈਟ ਦਾ ਮੈਟਰ ਆ, ਜਿਵੇਂ ਹੁਣ ਤੁਹਾਨੂੰ ਦੱਸਤਾ ਵੀ ਇਹ ਹੁਣ ਆਪਾਂ ਨੂੰ ਪਤਾ ਵੀ ਦੋ ਦੰਦ ਤੇ ਆਪਣੀ ਪੈਂਤੀ ਛੱਤੀ ਆ, ਇਹ ਜ਼ੋਰ ਮਾਰ ਕੇ ਅਠੱਤੀ ਉਨਤਾਲੀ ਜਾਊਗੀ ਅੱਠ ਦੰਦ ਤੱਕ, ਉਦੋਂ ਵੱਧ ਨਹੀਂ ਜਾਂਦੀ ਹੈ, ਮੈਨੂੰ ਪਤਾ ਇਹਦੀ ਕੰਡੀਸ਼ਨ ਦਾ। ਪਰ ਜਿਹੜੀ ਪੱਠ ਆਪਣੀ ਇਹ ਖੜੀ ਆ, ਆਪਾਂ ਤੁਹਾਨੂੰ ਦੱਸਿਆ ਵੀ ਦੋ ਦੰਦ ਅਠੱਤੀ ਪਲੱਸ ਆ, ਇਹ ਹੋ ਸਕਦਾ ਇਕਤਾਲੀ ਵਗ ਜੇ, ਬਿਆਲੀ ਵੀ ਵਗ ਜੇ, ਠੀਕ ਆ। ਪਰ ਆਪਾਂ ਇੰਨੇ ਜਾਨਵਰਾਂ ਦੇ ਵਿੱਚ, ਹੁਣ ਆਪਣੇ ਕੋਲੇ ਵੀਹ ਪੱਚੀ ਜਾਨਵਰ ਆ, ਤਾਂ ਇੰਨੇ ਜਾਨਵਰਾਂ ਦੇ ਵਿੱਚ ਅਲੱਗ ਕੱਢ ਕੇ ਇਹਨੂੰ ਨਹੀਂ ਖਵਾ ਸਕਦੇ। ਪਰ ਜੇ ਆਪਾਂ ਅਲੱਗ ਕੱਢ ਕੇ ਸੇਵਾ ਕਰਾਂਗੇ, ਮੈਂ ਹੰਡਰਡ ਪਰਸੈਂਟ ਗਾਰੰਟੀ ਦਿੰਦਾ ਵੀ ਇਹ ਬਿਆਲੀ ਪਲੱਸ ਵਗ ਜਾਊਗੀ, ਠੀਕ ਆ, ਅੱਠ ਦੰਦ ਤੇ। ਪਰ ਉਹਦੇ ਵਾਸਤੇ ਆਪਾਂ ਨੂੰ ਵੇਟ ਕਰਨੀ ਪਊ ਸਾਲ ਡੇਢ ਸਾਲ। ਤਾਂ ਫਿਰ ਉੱਥੇ ਗੱਲ ਆ ਜਾਂਦੀ ਹੈ ਵੀ ਹੁਣ ਆਪਾਂ ਇਹਨੂੰ ਕ੍ਰੋਸ ਇਹਨੂੰ ਵੀ ਕਰਵਾਤੀ ਆਪਾਂ, ਤਾਂ ਤਕਰੀਬਨ ਇਹ ਮਹੀਨੇ ਤੋਂ ਉੱਪਰ ਕ੍ਰੋਸਿੰਗ ਹੋਈ ਹੋਈ ਆ। ਰਹੇ ਨਾ ਰਹੇ ਦੇਖੋ ਉਹ ਕੁਦਰਤ ਦੇ ਹੱਥ ਆ, ਪਰ ਆਪਣੀ ਇਹਨੂੰ ਇੱਕ ਮਹੀਨੇ ਤੋਂ ਉੱਪਰ ਦਿਨ ਹੋ ਗਏ, ਚਾਲੀ ਬਿਆਲੀ ਦਿਨ ਹੋ ਚੁੱਕੇ ਆ, ਯਾਨੀ ਕਿ ਸਵਾ ਮਹੀਨਾ ਇਹਨੂੰ ਕ੍ਰੋਸਿੰਗ ਹੋਈ ਨੂੰ। ਤੇ ਬਾਕੀ ਵਾਹਿਗੁਰੂ ਦੇ ਹੱਥ ਆ, ਪਰ ਉਮੀਦ ਹੈਗੀ ਆ ਵੀ ਪੱਠ ਹਲਦੀ ਨਹੀਂ ਆਪਣੀ, ਇਹ ਰਹਿ ਜੂਗੀ, ਠੀਕ ਆ। ਥੱਲੇ ਉਤਰ ਬੱਗੂ।
ਤੇ ਇਹ ਚੀਜ਼ਾਂ ਹੋ ਜਾਂਦੀਆਂ ਦੋਸਤੋ ਇਹਦੇ ਵਿੱਚ, ਠੀਕ ਆ। ਤਾਂ ਤੁਸੀਂ ਕੰਡੀਸ਼ਨ ਦੇਖਣੀ ਹੁੰਦੀ ਆ ਆਪਦੇ ਜਾਨਵਰ ਦੀ। ਹੁਣ ਕਈ ਵੀਰ ਮੇਰੇ ਕੋਲੇ ਵੀ ਸਵਾਲ ਕਰਦੇ ਆ ਵੀ ਬਾਈ ਅਸੀਂ ਪੱਠ ਨੂੰ ਕਦੋਂ ਕ੍ਰਾਸ ਕਰਾਈਏ, ਠੀਕ ਆ। ਤਾਂ ਉਹਦੇ ਵਿੱਚ ਕਮ ਸੇ ਕਮ ਤੁਹਾਡੇ ਹੀ ਪੱਠ ਦਾ ਪੈਂਤੀ ਤੋਂ ਚਾਲੀ ਕਿਲੋ ਵਜਨ ਹੋਣਾ ਚਾਹੀਦਾ, ਠੀਕ ਆ। ਦੂਸਰਾ ਹਾਈਟ ਉਹਦੀ ਪੈਂਤੀ ਛੱਤੀ ਇੰਚ ਹੋਣੀ ਚਾਹੀਦੀ ਹੈ ਜੇ ਵਧੀਆ ਬੀਟਲ ਦੇ ਵਿੱਚ ਹੈਗੀ ਆ। ਚਲੋ ਜੇ ਤਾਂ ਤੁਹਾਡਾ ਜਾਨਵਰ ਨੋਰਮਲ ਆ ਜਾਂ ਦੇਸੀ ਪਣੇ 'ਚ, ਫਿਰ ਤਾਂ ਚਾਹੇ ਉਹ ਤੇਤੀ ਇੰਚ ਦੀ ਚਾਹੇ ਬੱਤੀ ਇੰਚ ਦੀ ਤੁਹਾਨੂੰ ਕਰਾਉਣੀ ਪਊ, ਕਿਉਂਕਿ ਉਹਨੇ ਕੱਦ ਨਹੀਂ ਕਰਨਾ ਉਦੋਂ ਵੱਧ। ਤਾਂ ਜਿਹੜੀ ਬੀਟਲ ਦੇ ਵਿੱਚ ਪੈਂਦੀ ਆ ਪੱਠ ਤੁਹਾਡੀ ਚੰਗੀ ਆ ਮੂੰਹ ਮੱਥੇ, ਤਾਂ ਕਮ ਸੇ ਕਮ ਘੱਟੋ ਘੱਟ ਉਹਦੀ ਹਾਈਟ ਪੈਂਤੀ ਤਾਂ ਹੋਣੀ ਚਾਹੀਦੀ ਆ ਕ੍ਰੋਸਿੰਗ ਵੇਲੇ। ਜੇ ਬੱਤੀ ਤੇਤੀ ਇੰਚ ਆ ਤਾਂ ਉਹਨੂੰ ਕ੍ਰੋਸਿੰਗ ਨਾ ਕਰਾਓ, ਉਹਦੀ ਖਾਦ ਖੁਰਾਕ ਚਲਾਓ, ਉਹਦਾ ਹਾਈਟ ਕਰਾਓ, ਕੱਦ ਕਰਾਓ। ਚਾਰ ਦੰਦ ਤਿੱਕਰ ਜਾਂਦੀ ਹੈ ਚਾਹੇ ਛੇ ਦੰਦ ਤਿੱਕਰ ਜਾਂਦੀ ਆ, ਤਾਂ ਉਹਨੂੰ ਜ਼ਰੂਰ ਹਾਈਟ ਕਰਵਾਓ ਉਹਦੀ, ਠੀਕ ਆ। ਤਾਂ ਇਹ ਚੀਜ਼ਾਂ ਹੁੰਦੀਆਂ ਨੋਟ ਕਰਨ ਵਾਲੀਆਂ, ਠੀਕ ਆ। ਖੁਰਾਕ ਤੁਸੀਂ ਕੀ ਦੇਣੀ ਆ ਹੁਣ ਤੁਹਾਨੂੰ ਉਹਦੇ ਬਾਰੇ ਵੀ ਦੱਸ ਦੇਣਾ। ਤਾਂ ਦੋਸਤੋ ਵੱਧ ਤੋਂ ਵੱਧ ਇਹਨਾਂ ਨੂੰ ਕਣਕ ਪਾਇਆ ਕਰੋ, ਕਣਕ ਨਾਲ ਗਰੋਥ ਬਹੁਤ ਕਰਦੇ ਜਾਨਵਰ ਇਹ। ਕਣਕ ਸੁੱਕੀ ਪਾਉਣੀ ਆ, ਠੀਕ ਆ। ਹੁਣ ਕਈ ਵਾਰ ਭਿਉਂ ਕੇ ਪਾ ਦਿੰਦੇ ਆ ਵੀ ਜਿਵੇਂ ਅੱਜ ਭਿਉਂਤੀ, ਕੱਲ੍ਹ ਨੂੰ ਸੁਬਾਹ ਪਾਣੀ ਚੋਂ ਕੱਢ ਕੇ ਉਦੋਂ ਬਾਅਦ ਘੰਟਾ ਦੋ ਘੰਟੇ ਧੁੱਪੇ ਸਿੱਟ ਕੇ ਉਦੋਂ ਬਾਅਦ ਖਵਾ ਦਿਓ, ਉਹ ਵੀ ਕੋਈ ਚੱਕਰ ਨਹੀਂ ਹੈਗਾ, ਖਵਾ ਸਕਦੇ ਹੋ ਤੁਸੀਂ। ਬਸ ਇਹ ਹੈਗਾ ਵੀ ਜਦੋਂ ਵੀ ਸੁਬਾਹ ਸ਼ਾਮ ਤੁਸੀਂ ਕਣਕ ਖਵਾਉਣੀ ਆ ਤਾਂ ਪਾਣੀ ਨਹੀਂ ਪਿਆਉਣਾ ਜਾਨਵਰ ਨੂੰ, ਜਾਂ ਪਾਣੀ ਬਾੜੀ ਦੇ ਵਿੱਚ ਨਾ ਹੋਵੇ ਕਮ ਸੇ ਕਮ ਘੰਟਾ ਡੇਢ ਘੰਟਾ। ਤੇ ਸੁਬਾਹ ਸ਼ਾਮ ਤੁਸੀਂ ਕਣਕ ਪਾਓ। ਜਿਵੇਂ ਹੁਣ ਆਪਣੀਆਂ ਆਹ ਪੱਠਾਂ ਗਈਆਂ ਤਾਂ ਤਕਰੀਬਨ ਆਪਾਂ ਅੱਧਾ ਪੌਣਾ ਕਿੱਲੋ ਇੱਕ ਬੱਕਰੀ ਨੂੰ ਜਾਂ ਇੱਕ ਪੱਠ ਨੂੰ ਕਣਕ ਖਵਾ ਦਿੰਦੇ ਹਾਂ, ਅੱਧਾ ਪੌਣਾ ਕਿੱਲੋ, ਠੀਕ ਆ। ਫੇਰ ਕੰਮ ਕਰੂਗੀ। ਜੇ ਆਪਾਂ ਆਖਾਂਗੇ ਦੋ ਮੁੱਠੀਆਂ ਪਾ ਦੀਆਂ, ਦੋ ਮੁੱਠੀਆਂ ਮੱਠੀਆਂ ਨਹੀਂ ਕੰਮ ਕਰਦੀਆਂ, ਠੀਕ ਆ। ਤਾਂ ਉਹਦਾ ਐਵੇਂ ਕੋਈ ਫਾਇਦਾ ਨਹੀਂ ਗਾ, ਠੀਕ ਆ। ਜਾਨਵਰ ਨੂੰ ਪਾਉਣਾ ਤਾਂ ਚੰਗਾ ਪਾਓ, ਠੀਕ ਆ, ਫੁੱਲ ਖੁੱਲ੍ਹ ਕੇ ਪਾਓ, ਫੇਰ ਜਾਨਵਰ ਗਰੋਥ ਕਰੂਗਾ। ਬੱਚੇ ਮੰਨ ਲਓ ਵੀ ਆਪਣੇ ਕੋਲੇ ਫਿਰਦੇ ਆ, ਪਾਈਆ ਪਾਈਆ ਕਣਕ ਦਾ ਦੋ ਦੋ ਮਹੀਨਿਆਂ ਦੇ ਬੱਚੇ ਹੀ ਖਾ ਜਾਂਦੇ, ਢਾਈ ਢਾਈ ਮਹੀਨਿਆਂ ਦੇ, ਠੀਕ ਆ। ਇਸ ਲਈ ਹੁਣ ਕਈ ਵਾਰੀ ਆਪਾਂ ਮੈਂ ਵੀ ਟ੍ਰੇਨਿੰਗਾਂ ਲਾਈਆਂ, ਜੋ ਕਹਿੰਦੇ ਦੋ ਸੌ ਗ੍ਰਾਮ ਪਰ ਬੱਕਰੀ ਨੂੰ ਕਣਕ ਪਾਓ ਜਾਂ ਢਾਈ ਸੌ ਗ੍ਰਾਮ ਪਾਓ, ਦੋ ਢਾਈ ਸੌ ਗ੍ਰਾਮ ਨਾਲ ਕੁਛ ਨਹੀਂ ਵੱਟੀ ਦਾ ਵੀਰੇ, ਜੜ੍ਹਾਂ ਨਾਲ ਲੱਗੀ ਰਹਿ ਜਾਂਦੀ ਆ ਸੌ ਪੰਜਾਹ ਗ੍ਰਾਮ ਤਾਂ, ਠੀਕ ਆ। ਪਾਉਣੀ ਆ ਤਾਂ ਅੱਧਾ ਪੌਣਾ ਕਿੱਲੋ ਕਣਕ ਇੱਕ ਡੰਗ ਦੀ ਪਾਓ, ਅੱਧਾ ਪੌਣਾ ਕਿੱਲੋ ਸੁਬਾਹ ਤੇ ਅੱਧਾ ਪੌਣਾ ਕਿੱਲੋ ਸ਼ਾਮ ਨੂੰ, ਫੇਰ ਤੁਹਾਡਾ ਕੋਈ ਜਾਨਵਰ ਰੱਖ ਦੇਊਗਾ, ਫੇਰ ਬਣੂਗਾ, ਠੀਕ ਆ। ਪਾਈਆ ਦੋ ਸੌ ਗ੍ਰਾਮ ਕਣਕ ਕੁਛ ਨਹੀਂ ਕਰਦੀ। ਤੇ ਬਾਕੀ ਆਪਣੀਆਂ ਪੱਠਾਂ ਤਿਆਰ ਹੋਈ ਜਾਂਦੀਆਂ। ਇਹਦੇ ਮਗਰ ਜਿਵੇਂ ਦੇਖ ਸਕਦੇ ਹੋ, ਇਹ ਛੇ ਮਹੀਨਿਆਂ ਦੀ ਹੋ ਗਈ ਪੱਠ ਆਪਣੀ। ਤੇ ਇਹ ਇਸੇ ਲਾਲ ਡੱਬੀ ਬੱਕਰੀ ਦੀ ਪੱਠ ਆ, ਆਪਣੇ ਕਾਲੂ ਦੀ ਆ, ਇਹ ਖੜਾ ਆਪਣਾ ਕਾਲੂ, ਠੀਕ ਆ, ਇਹਦੀ ਪੱਠ ਆ। ਤੇ ਮੂੰਹ ਮੱਥਾ ਪੱਠ ਦਾ, ਹਾਈਟ ਵਗੈਰਾ ਦੇਖ ਸਕਦੇ ਹੋ, ਤਕਰੀਬਨ ਬੱਤੀ ਸਾਢੇ ਬੱਤੀ ਇੰਚ ਹਾਈਟ ਇਹਦੀ ਹੈਗੀ ਆ, ਹੋ ਸਕਦਾ ਵੱਧ ਹੋਵੇ, ਬੱਤੀ ਤੋਂ ਪਲੱਸ ਹੈਗੀ ਆ, ਇੰਨਾ ਕਨਫਰਮ ਆਪਾਂ ਨੂੰ। ਤੇ ਰੰਗ, ਨੱਕ, ਮੂੰਹ ਸਾਰਾ ਕੁਝ ਦੇਖ ਸਕਦੇ ਹੋ, ਪੂਛੜ ਦੇਖ ਸਕਦੇ ਹੋ ਕਿੱਡਾ ਲੰਬਾ ਇਹਦਾ, ਠੀਕ ਆ। ਤੇ ਦੁਬਾਰੇ ਬੱਕਰੀ ਹੁਣ ਆਪਾਂ ਇਹ ਬਾਘ ਮਲਕ ਵਾਲੇ ਬੱਕਰੇ ਦੀ ਬਲੱਡ ਲਾਈਨ ਤੋਂ ਕ੍ਰਾਸ ਕਰਾਈ ਆ, ਲਾਲ ਡੱਬੇ ਬੱਕਰੇ ਤੋਂ, ਤੇ ਗਾਂ ਬੱਚੇ ਤੋਂ ਲਾਲ ਡੱਬੇ ਲਵਾਂਗੇ ਆਪਾਂ। ਇੱਕ ਪੱਠ ਆਪਣੇ ਕੋਲੇ ਇਹ ਖੜੀ ਆ, ਇਹ ਤਕਰੀਬਨ ਹੋ ਗਈ ਸਾਢੇ ਚਾਰ ਪੰਜ ਸਾਢੇ ਕੁ ਚਾਰ ਮਹੀਨਿਆਂ ਦੀ, ਪੌਣੇ ਪੰਜ ਦੀ, ਤੇ ਹਾਈਟ ਇਹਦੀ ਵੀ ਤੀਹ ਇੰਚ ਪਲੱਸ ਹੈਗੀ ਆ। ਇਹ ਇਸੇ ਬੱਕਰੀ ਦੀ ਆਪਣੀ ਦੀ, ਠੀਕ ਆ। ਇਹ ਬੱਕਰੀ ਆਪਣੀ ਦੁੱਧ ਨਹੀਂ ਦਿੰਦੀ, ਬੱਚੇ ਦਿੰਦੀ ਆ, ਹੁਣ ਵੀ ਸੂਣ ਵਾਲੀ ਆ ਇਹ, ਇਹ ਸਵਾ ਮਹੀਨਾ ਰਹਿ ਗਿਆ ਇਹਦਾ, ਡੇਢ, ਤੇ ਇਹ ਦੁੱਧ ਨਹੀਂ ਦਿੰਦੀ ਇਹ ਬੱਕਰੀ।
ਬੱਚੇ ਦਿੰਦੀ ਆ ਇਹ ਇਕੱਲੇ। ਤੇ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ ਤੁਸੀਂ, ਤਕਰੀਬਨ ਉਨਤਾਲੀ ਸਾਢੇ ਉਨਤਾਲੀ ਇੰਚ ਦੀ ਹਾਈਟ ਆ ਤੇ ਮੂੰਹ ਮੱਥਾ ਦੇਖ ਸਕਦੇ ਹੋ ਪੱਠ ਦਾ ਇਹਦਾ। ਫਰੈਸ਼ ਅੱਠ ਦੰਦ ਆ ਇਹ, ਛੇ ਦੰਦ ਤੇ ਪਹਿਲਾ ਸੂਆ ਲਿਆ ਸੀ ਇਹ ਤੋਂ ਆਪਾਂ। ਇਹ ਦੁੱਧ ਬੰਨੀਓਂ ਖਤਮ ਆ, ਇਹ ਬੱਚੇ ਜ਼ਰੂਰ ਦੇ ਦਿੰਦੀ ਆ, ਬੱਚੇਦਾਨੀ ਦੀ ਸਬੂਤ ਆ, ਦੁੱਧ ਵਾਲੇ ਪਾਸੋਂ ਇਹ ਖੁਸਰੀ ਆ, ਠੀਕ ਆ। ਤੇ ਦੋ ਪੱਠਾਂ ਆਪਣੇ ਕੋਲ ਇੱਧਰ ਆ, ਤੁਹਾਨੂੰ ਹੋਰ ਦਿਖਾਉਣਾ ਮੈਂ, ਜਿਹੜੀਆਂ ਚਾਰ ਚਾਰ ਪੰਜ ਪੰਜ ਮਹੀਨਿਆਂ ਦੀਆਂ। ਇੱਕ ਪੱਠ ਇਹ ਖੜੀ ਆਪਣੇ ਕੋਲੇ ਲਾਲ ਲੋਹੀ, ਠੀਕ ਆ, ਤੇ ਇੱਕ ਪੱਠ ਉਹ ਸ਼ੇਰੇ ਕਲਰ ਦੇ ਵਿੱਚ ਆਪਣੇ ਕੋਲ। ਉਹਦਾ ਮੂੰਹ ਮੱਥਾ ਬਹੁਤ ਚੰਗਾ, ਪਰ ਉਹ ਪੱਠ ਦੇ ਥੋੜ੍ਹਾ ਜਿਹਾ ਢੂਈ 'ਚ ਨੁਕਸ਼ਾ ਕੁੱਬ ਜਿਹਾ ਉਹਦੇ ਉੱਤੇ ਗੇਟ ਡਿੱਗ ਪਿਆ ਸੀਗਾ। ਇਹ ਕਿਸੇ ਤੋਂ ਲਿਆਂਦੀਆਂ ਆਪਾਂ ਦੋਨੇ ਪੱਠਾਂ, ਤੇ ਇਹਦੀ ਢੂਈ 'ਤੇ ਗੇਟ ਡਿੱਗ ਪਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਰੀੜ੍ਹ ਦੀ ਹੱਡੀ ਟੁੱਟ ਕੇ ਹੋ ਗਈ ਸੀਗੀ, ਖਰਾਬ ਹੋ ਗਈ ਸੀਗੀ। ਤੇ ਪੱਠ ਬਹੁਤ ਚੰਗੀ ਆ ਨੱਕ ਮੂੰਹ ਦੀ, ਦੇਖ ਸਕਦੇ ਹੋ। ਕੰਨਾਂ ਕੁੰਨਾਂ ਦੀ ਲੈਂਥ ਦੇਖੋ ਇਹਦੀ, ਚਿੱਟੀਆਂ ਅੱਖਾਂ 'ਚ, ਤੇ ਤਕਰੀਬਨ ਸਾਢੇ ਸੋਲਾਂ ਸਤਾਰਾਂ ਇੰਚ ਦਾ ਕੰਨ ਆ ਪੱਠ ਦਾ ਇਹਦਾ। ਤੇ ਇਹ ਤੋਂ ਆਪਾਂ ਬਰੀਡ ਲਵਾਂਗੇ, ਵਾਹਿਗੁਰੂ ਨੇ ਚਾਹਿਆ। ਸੇਵਾ ਪਾਣੀ ਇਹਦਾ ਫੁੱਲ ਚੱਲ ਰਿਹਾ ਇਸ ਟਾਈਮ। ਤੇ ਬੱਕਰੀਆਂ ਤਕਰੀਬਨ ਆਪਣੇ ਕੋਲੇ ਸਾਰੀਆਂ ਗੱਭਣਾਂ ਗੀਆਂ ਇਸ ਟਾਈਮ ਆਪਣੀਆਂ, ਤਕਰੀਬਨ ਛੇ ਬੱਕਰੀਆਂ ਤਾਂ ਆਪਣੇ ਕਾਲੂ ਤੋਂ ਕ੍ਰਾਸ ਹੋਣ, ਜਾਣੀ ਕਿ ਜਲਦੀ ਸੂਣ ਵਾਲੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਕਰੀ ਤਾਂ ਇਹ ਬੈਠੀ ਹੈ ਜਿਹੜੀ ਆਪਾਂ ਹੁਣ ਤੁਹਾਨੂੰ ਦਿਖਾ ਕੇ ਹਟੇ ਹਾਂ, ਠੀਕ ਆ। ਇਹ ਬੱਕਰੀ ਸੂਣ ਵਾਲੀ ਆ, ਇੱਕ ਬੱਕਰੀ ਇਹ ਜੰਗਲੇ ਨਾਲ ਘਸੀ ਜਾਂਦੀ ਆ, ਇਹ ਬੱਕਰੀ ਆਪਣੀ ਡੇਢ ਮਹੀਨੇ ਤਾਈਂ ਸੂਣ ਵਾਲੀ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ, ਠੀਕ ਆ, ਦੋ। ਤੇ ਤੀਸਰੀ ਆਪਣੀ ਕਾਹਾ ਕਾਲੀ, ਇਹ ਸੂਣ ਵਾਲੀ ਆ ਤੋਂ, ਠੀਕ ਆ। ਚੌਥੀ ਆ ਲਾਲ ਲੋਹੀ ਸੂਣ ਵਾਲੀ ਆ ਤੋਂ, ਠੀਕ ਆ। ਪੰਜਵੀਂ ਹੋ ਸੂਣ ਵਾਲੀ ਆ ਤੋਂ, ਠੀਕ ਆ। ਤੇ ਛੇਵੀਂ ਬੱਕਰੀ ਕਿੱਧਰ ਗਈ ਆਪਣੀ? ਛੇਵੀਂ ਆ ਖੜੀ ਅੰਦਰ ਪਈ, ਛੇਵੀਂ ਬੱਕਰੀ ਆ ਸੂਣ ਵਾਲੀ ਆਪਣੀ ਆਪਣੇ ਕਾਲੂ ਤੋਂ। ਤੇ ਬਾਕੀ ਥੋੜ੍ਹਾ ਜਿਹਾ ਲੇਟ ਸੂਣੀਆਂ ਬੱਕਰੀਆਂ, ਮੈਂ ਤੁਹਾਨੂੰ ਦੱਸਿਆ ਵੀ ਆਹ ਲਾਲ ਡੱਬੇ ਤੋਂ ਕ੍ਰੋਸ ਆ। ਤੇ ਬਾਕੀ ਪੱਠਾਂ ਆਹ ਕਾਲੂ ਤੋਂ ਕ੍ਰੋਸ ਹੋ ਗਈ ਚਿੱਟੀ ਆਪਣੀ, ਠੀਕ ਆ। ਤੇ ਉਹ ਅੰਦਰ ਖੜੀ ਆ ਪੱਠ, ਉਹ ਵੀ ਕਾਲੂ ਤੋਂ ਕ੍ਰੋਸ ਹੋ ਗਈ ਆਪਣੀ। ਆਹ ਬੱਕਰੀ ਆ, ਇਹਨੂੰ ਵੀ ਥੋੜ੍ਹੇ ਦਿਨ ਹੋ ਗਏ ਲੱਗੀ ਨੂੰ, ਇਹ ਵੀ ਕਾਲੂ ਤੋਂ ਕ੍ਰੋਸ ਆ ਆਪਣੀ। ਤੇ ਆਹ ਪੱਠ ਆ, ਇਹ ਵੀ ਕਾਲੂ ਤੋਂ ਕ੍ਰੋਸ ਕਰਾਤੀ, ਇਸੇ ਬੱਕਰੇ ਦੀ ਪੱਠ ਆਪਣੀ, ਇਸੇ ਬੱਕਰੇ ਤੋਂ ਹੀ ਲਵਾਈ ਆਪਾਂ, ਰਿਜ਼ਲਟ ਹੀ ਦੇਖਣਾ ਇਹਦਾ, ਠੀਕ ਆ, ਕਿਵੇਂ ਨਿਕਲਦਾ ਕਿਵੇਂ ਨਾ। ਤੇ ਉਹ ਪੱਠ ਵੀ ਆਪਣੇ ਕਾਲੂ ਦੀ ਆ, ਉਹ ਵੀ ਕਾਲੂ ਤੋਂ ਹੀ ਕ੍ਰੋਸ ਕਰਾਈ ਆਪਾਂ। ਤੇ ਬੱਕਰੀਆਂ ਤਕਰੀਬਨ ਸਾਰੀਆਂ ਗੱਭਣ ਆਪਣੀਆਂ। ਜਿਹੜੀ ਆਹ ਲਾਲ ਖੜੀ ਆ ਲੋਹੀ, ਇਹ ਵੀ ਕਾਲੂ ਤੋਂ ਹੀ ਕ੍ਰੋਸ ਆਪਣੀ। ਇਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਆਪਾਂ ਲੋਟਣ ਦੇ ਘਰੋਂ ਆਈ ਸੀਗੀ ਬੱਕਰੀ, ਇਹ ਕਿਸੇ ਆਪਾਂ ਯਾਰ ਬੇਲੀ ਤੋਂ ਲਈ ਆ। ਵਧੀਆ ਵਧੀਆ ਮਾਨ ਫਾਰਮ, ਵਧੀਆ ਵਧੀਆ, ਓਕੇ ਬਾਈ। ਕਿਹਦਾ ਫੇਸ ਦੇਖਣਾ ਲਵਪ੍ਰੀਤ? ਮਾੜਾ ਜਿਹਾ ਦੱਸ ਮੈਨੂੰ ਕਿਹੜੀ ਦਾ ਫੇਸ ਦੇਖਣਾ। ਤੇ ਮੇਰੀ ਬੱਕਰੀ ਦੇ ਥਣ ਵਿੱਚ ਗੰਢਾਂ ਬਣ ਗਈਆਂ ਬਾਈ, ਇਸਕਾ ਕਿਆ ਕरें? ਬੱਕਰੀ ਸੂਈ ਹੋਈ ਆ ਜਾਂ ਗੱਭਣ ਆ, ਕਿਵੇਂ ਕੁਛ ਆ, ਉਹ ਕੰਡੀਸ਼ਨ ਦੇਖਣੀ ਪਊ ਉਹਦੀ, ਫਿਰ ਉਹੀ ਹਿਸਾਬ ਨਾਲ ਉਹਦਾ ਇਲਾਜ ਹੋਊਗਾ। ਗੰਢਾ ਦੁੱਧ ਆਉਂਦਾ ਜਾਂ ਨਹੀਂ ਆਉਂਦਾ, ਜਾਂ ਛਿੱਦੀਆਂ ਆਉਂਦੀਆਂ, ਉਹ ਸਾਰਾ ਕੁਛ ਡਿਟੇਲ ਲੈ ਕੇ ਫੇਰ ਪਤਾ ਲੱਗੂਗਾ ਵੀਰੇ ਕਿਵੇਂ ਕੁਛ ਆ, ਠੀਕ ਆ। ਐ ਨਹੀਂ ਪਤਾ ਲੱਗਦਾ।
ਤੇ ਬਾਕੀ ਆਪਾਂ ਪੱਠਾਂ ਕ੍ਰਾਸ ਕਰਾਤੀਆਂ ਦੋਸਤੋ, ਠੀਕ ਹੈ। ਮੈਂ ਲਾਈਵ ਤਾਂ ਹੀ ਹੋਇਆ ਸੀਗਾ ਵੀ ਮੈਂ ਦੱਸ ਦਿਆਂ ਦੋਸਤਾਂ ਨੂੰ ਵੀ ਆਪਾਂ ਤਕਰੀਬਨ ਸਾਰੀਆਂ ਪੱਠਾਂ ਕ੍ਰਾਸ ਕਰਾਤੀਆਂ। ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੀ ਆਪਣੀ ਆਹ ਕਾਲੀ ਅਠੱਤੀ ਇੰਚ ਵਾਲੀ ਆ, ਇਹਨੂੰ ਤਕਰੀਬਨ ਸਵਾ ਮਹੀਨਾ ਹੋ ਗਿਆ, ਠੀਕ ਆ। ਆਹ ਚਿੱਟੀ ਲੱਗੀ ਨੂੰ ਹੋ ਗਏ ਪੰਜ ਛੇ ਦਿਨ, ਤੇ ਦੋ ਤਿੰਨ ਦਿਨ ਉਹ ਕਾਲੀ ਲੱਗੀ ਨੂੰ ਹੋ ਗਏ ਆਪਣੀ ਨੂੰ, ਠੀਕ ਆ। ਤਿੰਨੋਂ ਪੱਠਾਂ ਆਪਣੀਆਂ ਕ੍ਰਾਸ ਕਰਾਤੀਆਂ ਆਪਾਂ। ਤੇ ਰਿਜ਼ਲਟ ਬਾਕੀ ਵਾਹਿਗੁਰੂ ਫਰਵਰੀ 'ਚ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿਹੋ ਜਿਹਾ ਮਾਲਕ ਨੇ ਆਪਣੀ ਜਿਹੋ ਜਿਹੀ ਆਪਾਂ ਸੇਵਾ ਪਾਣੀ ਕੀਤਾ ਇਹਨਾਂ ਦਾ, ਤਾਂ ਉਹੋ ਜਿਹਾ ਬੂਰ ਪੈ ਜੂਗਾ ਆਪਣੀ ਮਿਹਨਤ ਨੂੰ, ਠੀਕ ਆ। ਅੱਛਾ, ਖੂਨ ਦੀ ਘਾਟ ਨਾ ਹੋ ਗਈ ਹੋਵੇ, ਖੂਨ ਚੈੱਕ ਕਰਵਾ ਲਾ ਉਹਦਾ, ਖੂਨ ਸੈਂਪਲ ਕਢਾ ਕੇ ਨਾ ਖੂਨ ਚੈੱਕ ਕਰਾ ਉਹਦਾ, ਖੂਨ ਘਟ ਗਿਆ ਹੋਊਗਾ ਪੱਕਾ, ਠੀਕ ਆ। ਹਰਜੋਤ, ਉਹਦਾ ਖੂਨ ਚੈੱਕ ਕਰਾ ਲਾ ਵੀਰੇ, ਖੂਨ ਦੀ ਘਾਟ ਪਊਗੀ ਪਊਗੀ ਉਹਨੂੰ, ਠੀਕ ਆ। ਪਾਣੀ ਵੀ ਘਟੂਗਾ, ਖੂਨ ਵੀ ਘਟੂਗਾ ਉਹਦਾ, ਠੀਕ ਆ। ਖੂਨ ਚੈੱਕ ਕਰਵਾ ਲਈ। ਤੇ ਬਾਕੀ ਬੱਕਰੀਆਂ ਮੈਂ ਤੁਹਾਨੂੰ ਦੱਸੀਆਂ ਆਪਣੀਆਂ, ਇਹਦਾ ਵੀ ਡੇਢ ਮਹੀਨਾ ਰਹਿ ਗਿਆ, ਹੁਣ ਦੁੱਧ ਲਾਉਣ ਲੱਗ ਜਾਣੀਆਂ ਬਸ ਇਹ। ਆਹ ਬੱਕਰੀ ਦਾ ਵੀ ਡੇਢ ਮਹੀਨਾ ਰਹਿ ਗਿਆ, ਇਹ ਆਪਣੇ ਕੋਲੇ ਨਿਊ ਐਂਟਰੀ ਸੀਗੀ। ਤੇ ਕੁਆਲਿਟੀ ਇਹਦੀ ਚੈੱਕ ਕਰ ਸਕਦੇ ਹੋ, ਆਪਾਂ ਖਾਲੀ ਬੱਕਰੀ ਲਿਆਂਦੀ ਸੀਗੀ ਪੈਂਤੀ ਹਜ਼ਾਰ ਦੀ, ਤੇ ਵਾਹਿਗੁਰੂ ਨੇ ਮਿਹਰ ਕਰੀ ਤੇ ਹੁਣ ਲਵਾਂਗੇ ਰਿਜ਼ਲਟ ਇਹ ਤੋਂ। ਮੂੰਹ ਮੱਥਾ ਦੇਖ ਲਓ ਬੱਕਰੀ ਦਾ, ਬਹੁਤ ਚੰਗੀ ਬੱਕਰੀ ਹੈ, ਕੰਨ ਕੁੰਨ ਬਹੁਤ ਲੱਗਿਆ ਬੱਕਰੀ ਦੇ। ਤੇ ਤਕਰੀਬਨ ਸੋਲਾਂ ਸੋਲਾਂ ਇੰਚ ਤੋਂ ਪਲੱਸ ਕੰਨ ਹੈ ਇਹਦਾ, ਤੇ ਕੰਨ ਦੀ ਬਣਾਵਟ ਦੇਖੋ ਕਿਹੋ ਜਿਹੀ ਆ, ਬਹੁਤ ਸੋਹਣਾ ਕੰਨ ਲੱਗਿਆ ਹੋਇਆ ਇਹਦੇ। ਤੇ ਇਹ ਤੋਂ ਲਵਾਂਗੇ ਆਪਾਂ ਬਰੀਡ। ਬਹੁਤ ਖੜੀ ਹੋਣ ਚ ਤੰਗ ਹੁੰਦੀ ਆ, ਖੂਨ ਚੈੱਕ ਕਰਵਾ ਲਾ, ਖੂਨ ਘਟਿਆ ਹੋਊਗਾ। ਜੋ ਖੂਨ ਦੀ ਕਮੀ ਆਉਂਦੀ ਆ ਨਾ, ਉਦੋਂ ਹੀ ਦਿੱਕਤ ਆਉਂਦੀ ਆ, ਖੂਨ ਦੀ ਕਮੀ ਕਰਕੇ ਹੋ ਜਾਂਦੀ ਆ ਜੀ ਇਹ। ਤੇ ਦੋਸਤੋ, ਹੁਣ ਆਪਾਂ ਲਾਈਵ ਕਰਦੇ ਰਿਹਾ ਕਰਾਂਗੇ, ਠੀਕ ਆ। ਤੇ ਜਿੰਨੇ ਵੀ ਵੀਰ ਆਪਣੇ ਨਾਲ ਜੁੜਦੇ ਹੁੰਦੇ ਆ, ਤੇ ਵੱਧ ਤੋਂ ਵੱਧ ਆਪਣੇ ਚੈਨਲ ਤੇ ਆਇਆ ਕਰੋ ਲਾਈਵ ਦੇ ਵਿੱਚ। ਤੇ ਜੇ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੁੰਦੀ ਆ ਤਾਂ ਜ਼ਰੂਰ ਆਪਣੇ ਨਾਲ ਗੱਲਬਾਤ ਕਰਿਆ ਕਰੋ। ਤੇ ਪੱਠਾਂ ਦੇਖ ਸਕਦੇ ਹੋ, ਇਹ ਆਪਣੇ ਕਾਲੂ ਦੀ ਨਹੀਂ ਹੈਗੀ ਪੱਠ, ਪਰ ਪੱਠ ਨੂੰ ਆਪਾਂ ਇਸੇ ਬੱਕਰੀ ਦੀ ਤਿਆਰ ਕਰੀ ਨਹੀਂ ਹੈ ਜਿਹੜੀ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਦੁੱਧ ਨਹੀਂ ਦਿੰਦੀ ਇਹ, ਇਸੇ ਬੱਕਰੀ ਦੀ ਪੱਠ ਹੈ ਇਹ। ਪਰ ਇਹ ਤੋਂ ਆਪਾਂ ਦੁੱਧ ਥਾਂ ਲੇਵਾ ਪੂਰਾ ਬਣਾਉਣਾ, ਵੀ ਲੋਕ ਕਹਿ ਦਿੰਦੇ ਆ ਵੀ ਯਾਰ ਚੰਗੀ ਬੱਕਰੀ ਦੀ ਪੱਠ ਹੀ ਦੁੱਧ ਦਿੰਦੀ ਆ। ਤੇ ਪਰ ਤੁਸੀਂ ਇਹਦੀ ਝੋਲੀ ਵਗੈਰਾ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਣਾ, ਦੇਖ ਸਕਦੇ ਹੋ ਪੱਠ ਦੀ ਪੂਰੀ ਝੋਲੀ ਹੈ ਇਹਦੀ, ਦੇਖ ਸਕਦੇ ਹੋ, ਦੀਂਦੇ ਆ ਨਾ ਥਣ ਤੁਹਾਨੂੰ। ਤੇ ਉਮੀਦ ਆ ਇਹ ਤੋਂ ਵੀ ਇਹ ਪੂਰਾ ਚੰਗਾ ਅਡਰ ਬਣਾਊਗੀ।
ਦੇਖ ਸਕਦੇ ਹੋ ਥੱਲੋਂ ਕਿਵੇਂ ਝੋਲੀ ਦੀਂਹਦੀ ਆ, ਪੂਰੀ ਦੁੱਧ ਵਾਲੀ ਪੱਠ ਨਿਕਲੂਗੀ ਇਹ। ਤੇ ਵਿਕਦੀ ਸੀਗੀ ਪੱਠ, ਪਰ ਆਪਾਂ ਦਿੱਤੀ ਨਹੀਂ ਹੈਗੇ, ਕਿਉਂਕਿ ਕਈ ਵਾਰੀ ਅਗਲਾ ਕਹਿੰਦਾ ਵੀ ਯਾਰ ਮਾਂ ਦਿਖਾ, ਝੂਠ ਆਪਣੇ ਤੋਂ ਵੱਜਦਾ ਨਹੀਂ। ਫਿਰ ਫਿਰ ਜੋ ਦੁੱਧ ਨਾ ਹੋਇਆ ਬੱਕਰੀ ਥੱਲੇ, ਫਿਰ ਅਗਲਾ ਕਹੂਗਾ ਯਾਰ ਠੱਗੀ ਮਾਰਦੇ ਹੋ, ਠੀਕ ਆ। ਆਪਾਂ ਵੇਚੀ ਨਹੀਂ, ਇਸੇ ਗੱਲ ਦੇ ਮਾਰੇ ਨੇ ਪੱਠੇ ਰੱਖੀ ਆ ਘਰੇ। ਤੇ ਬਾਕੀ ਹੁਣ ਕਾਲੂ ਤੋਂ ਲੱਗੀ ਹੋਈ ਆ ਇਹ ਬੱਕਰੀ ਆਪਣੀ, ਤੇ ਰਿਜ਼ਲਟ ਜੋ ਆਊਗਾ ਆਪਾਂ ਤੁਹਾਡੇ ਸਾਹਮਣੇ ਦਿਖਾਵਾਂਗੇ, ਠੀਕ ਆ। ਉਮੀਦਾਂ ਬਹੁਤ ਆ ਇਹਦੇ ਤੋਂ, ਠੀਕ ਆ। ਤੇ ਬਾਕੀ ਮਿਹਨਤ ਜਾਰੀ ਆਪਣੀ, ਪਊਗਾ ਉਮੀਦਾਂ ਨੂੰ ਬੂਰ ਆਪਣੀਆਂ ਨੂੰ। ਤੇ ਪੱਠਾਂ ਰੱਬ ਸੁੱਖ ਰੱਖੇ, ਤਿੰਨ ਆਪਣੀਆਂ ਬਣ ਗਈਆਂ ਤੇ ਮਗਰ ਪੰਜ ਪੱਠਾਂ ਹੋਰ ਤਿਆਰ ਹੋਈਆਂ ਆਪਣੇ ਕੋਲੇ, ਵੀ ਜਿਹਦੇ ਚੋਂ ਆਪਣੀਆਂ ਇੱਕ ਦੋ ਕਾਲੂ ਦੀਆਂ, ਬਾਕੀ ਦੋ ਤਿੰਨ ਬਾਹਰੋਂ ਆ, ਕਿਉਂਕਿ ਇੱਕ ਪੱਠ ਆਪਣੀ ਐਕਸਪਾਇਰ ਹੋ ਗਈ, ਜਿਹੜੀ ਆਪਣੀ ਡੱਬੀ ਬੱਕਰੀ ਐਕਸਪਾਇਰ ਹੋਈ ਸੀ, ਉਹਦੀ ਪੱਠ ਵੀ ਚੱਲ ਗਈ ਤੇ ਰੱਬ ਨੇ ਉਹ ਵੀ ਆਪਣੇ ਕੋਲੇ ਛੱਡੀ ਨਹੀਂ। ਚਲੋ ਕੋਈ ਗੱਲ ਨਹੀਂ, ਹੋਰ ਦੇਊਗਾ ਵਾਹਿਗੁਰੂ, ਵਾਹਿਗੁਰੂ ਦੇ ਭਰੋਸਾ ਆਪਣਾ। ਤੇ ਉਧਰ ਆਪਣੇ ਬੱਚੇ ਵੀ ਤਿਆਰ ਹੋ ਰਹੇ ਆ ਦੋ, ਉਹ ਰਹੇ ਆਪਣੇ ਡੱਬਾ ਤੇ ਕਾਲਾ ਬੱਕਰਾ, ਕਾਲਾ ਆਪਣਾ ਕੋਬਰਾ, ਠੀਕ ਆ। ਤਕਰੀਬਨ ਛੱਤੀ ਇੰਚ ਪਲੱਸ ਦੀ ਹਾਈਟ ਹੋ ਗਈ, ਸੈਂਤੀ ਇੰਚ ਦੇ ਘਰਾਂ 'ਚ ਆ, ਤੇ ਡੱਬੇ ਦੀ ਥੋੜ੍ਹੀ ਹਾਈਟ ਘੱਟ ਆ। ਤੇ ਦੋਨੋਂ ਬੱਚੇ ਵਧੀਆ ਤਿਆਰ ਹੋ ਰਹੇ ਆ। ਉੱਧਰ ਉਹਨਾਂ ਨੂੰ ਨੀਰਾ ਪਾਇਆ ਹੋਇਆ ਕਿਹੜਾ ਗਵਾਰੇ ਦਾ, ਇਕੱਲਾ ਸੁੱਕਾ ਨੀਰਾ। ਬਾਕੀ ਉਹਨਾਂ ਨੂੰ ਆਪਾਂ ਜ਼ਿਆਦਾ ਫੀਡ 'ਤੇ ਹੀ ਰੱਖਦੇ ਹਾਂ, ਕਣਕ, ਮੱਕੀ, ਚੋਕਰ, ਇਹੋ ਜਿਹੀਆਂ ਚੀਜ਼ਾਂ ਵੱਧ ਪਾਉਂਦੇ ਹਾਂ। ਤੇ ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਇੱਕ ਸਾਲ ਦੇ ਨੂੰ ਉਹਨੂੰ ਬਿਆਲੀ ਤਰਤਾਲੀ ਇੰਚ 'ਤੇ ਲਿਜਾਣਾ ਹੈਗਾ ਆਪਾਂ ਦੋ ਦੰਦ ਤੇ ਉਹਨੂੰ, ਕੋਸ਼ਿਸ਼ ਪੂਰੀ ਜਾਰੀ ਆ। ਤੇ ਅੱਜ ਦੇ ਲਈ ਇੰਨੇ ਕਾਫੀ ਦੋਸਤੋ, ਜਦੋਂ ਫੇਰ ਸਮਾਂ ਮਿਲਿਆ ਅੱਜ ਸਵੇਰ 'ਚ ਤਾਂ ਆਪਾਂ ਫੇਰ ਲਾਈਵ ਹੋਵਾਂਗੇ ਇਸੇ ਟੌਪਿਕ ਦੇ ਉੱਤੇ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਤੁਸੀਂ ਦੋ ਦੰਦ ਪੱਠ ਨੂੰ ਕਮ ਸੇ ਕਮ ਪੈਂਤੀ ਇੰਚ ਹਾਈਟ 'ਤੇ ਕ੍ਰੋਸ ਕਰਾਉਣੀ ਆ। ਜੇ ਤੁਹਾਡੀ ਪੱਠ ਵਧੀਆ ਬੀਟਲ ਦੇ ਵਿੱਚ ਆ, ਚੰਗੀ ਕੁਆਲਿਟੀ ਦੇ ਵਿੱਚ ਆ, ਪੈਂਤੀ ਛੱਤੀ ਇੰਚ ਤੋਂ ਘੱਟ ਉਹਨੂੰ ਕ੍ਰੋਸ ਨਾ ਕਰਾਓ। ਤੇ ਜਿਵੇਂ ਤੁਹਾਨੂੰ ਦੱਸਿਆ, ਖੁਰਾਕ ਉਹਨੂੰ ਪ੍ਰੋਪਰ ਦਿੰਦੇ ਰਹੋ, ਕਮ ਸੇ ਕਮ ਪੰਜ ਮਹੀਨੇ ਦੁੱਧ ਪਿਆਓ, ਸਾਢੇ ਚਾਰ ਪੰਜ ਮਹੀਨੇ ਉਹਨੂੰ, ਠੀਕ ਆ। ਤਾਂ ਉਸ ਤੋਂ ਬਾਅਦ ਉਹਨੂੰ ਫੀਡ ਸਪਲੀਮੈਂਟ ਕਣਕ ਜੋ ਵੀ ਸ਼ੁਰੂ ਕਰਦੇ ਆ, ਉਹਦੀ ਵੀਹ ਦਿਨਾਂ ਤੋਂ ਬਾਅਦ ਜਦੋਂ ਬੱਚਾ ਜਨਮ ਲੈਂਦਾ, ਉਦੋਂ ਵੀਹਵੇਂ ਦਿਨ ਉਹਨੂੰ ਕਣਕ ਖਵਾਉਣੀ ਸ਼ੁਰੂ ਕਰ ਦਿਓ। ਥੋੜ੍ਹੀ ਥੋੜ੍ਹੀ ਮੁੱਠੀ ਕੁ ਕਣਕ ਤੋਂ ਸਟਾਰਟ ਕਰ ਲਓ ਉਹਨੂੰ, ਠੀਕ ਆ। ਤਾਂ ਉਦੋਂ ਬਾਅਦ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਹੁੰਦਾ ਉਵੇਂ ਕਣਕ ਵਧਾਉਂਦੇ ਆ ਉਹ। ਜਿੰਨਾ ਚਿਰ ਤੁਹਾਡੀ ਬੱਕਰੀ ਕ੍ਰੋਸ ਨਹੀਂ ਹੁੰਦੀ, ਠੀਕ ਆ, ਦੋ ਦੰਦ 'ਤੇ ਛੱਤੀ ਸੈਂਤੀ ਇੰਚ ਨਹੀਂ ਜਾਂਦੀ, ਓਨਾ ਚਿਰ ਉਹਦੀ ਕਣਕ ਬੰਦ ਨਾ ਕਰੋ। ਸੁਬਾਹ ਸ਼ਾਮ ਉਹਨੂੰ ਅੱਧਾ ਪੌਣਾ ਕਿਲੋ ਸੁਬਾਹ, ਅੱਧਾ ਪੌਣਾ ਕਿਲੋ ਸ਼ਾਮ ਨੂੰ ਕਣਕ ਜ਼ਰੂਰ ਦਿਓ, ਠੀਕ ਆ। ਕਦੇ ਵੀ ਇੰਨੀ ਕਣਕ ਨੁਕਸਾਨ ਨਹੀਂ ਕਰਦੀ, ਬਟ ਉੱਤੋਂ ਦੀ ਪਾਣੀ ਨਾ ਪਿਆਓ ਕਦੇ ਵੀ, ਠੀਕ ਆ। ਜਦੋਂ ਵੀ ਕਣਕ ਫੱਕਾ ਪਾਉਣਾ ਗਾ, ਉਦੋਂ ਪਾਣੀ ਚੱਕ ਕੇ ਜਾਨਵਰ ਦੇ ਕੋਲੋਂ ਫੇਰ ਕਣਕ ਪਾਓ ਉਹਨੂੰ, ਠੀਕ ਆ। ਤੇ ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਪੱਠ ਖੜ੍ਹੀ ਆ ਆਪਣੀ, ਤੇ ਨੱਕ, ਮੂੰਹ ਇਹਦਾ, ਕੰਨ, ਠੀਕ ਆ। ਤੇ ਹੱਡ ਗੋਡਾ ਦੇਖ ਲਓ ਕਿੰਨਾ ਮਜ਼ਬੂਤ ਆ, ਛਾਤੀ ਪੂਰੀ ਚੌੜੀ ਆ। ਤੇ ਕਾਲੂ ਤੋਂ ਆਪਣੇ ਤੋਂ ਕ੍ਰੋਸ ਹੋ ਗਈ, ਕਾਲੂ ਦੀ ਪੱਠ ਹੈ ਇਹ। ਤੇ ਅੱਜ ਦੇ ਲਈ ਇੰਨੇ ਹੀ ਕਾਫੀ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਆਪਣੇ ਲਾਈਵ ਨਾਲ ਜੁੜੇ, ਤੇ ਜਿਹੜੇ ਵੀ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।